ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਦੇਖਿਆ ਜਾਵੇ ਤਾਂ ਵੇਖੋ ਵੀ ਚੁਕਾਈ ਨਾ ਹੋਣ ਕਰਕੇ ਖਰੀਦੇ ਹੋਏ ਗੇਹੂੰ ਦੀ ਫਸਲ ਦੀ ਕੀ ਹਾਲ ਹੋਇਆ ਪਿਆ ਮੰਡੀ ਦੇ ਵਿੱਚ। ਕਿਸੇ ਵੇਲੇ ਵੀ ਮੌਸਮ 'ਚ ਖਰਾਬੀ ਆਉਣ ਕਰਕੇ, ਤਬਦੀਲੀ ਆਉਣ ਕਰਕੇ ਜਦੋਂ ਕੋਈ ਨੁਕਸਾਨ ਹੋਇਆ ਤਾਂ ਇਹਦਾ ਜ਼ਿੰਮੇਵਾਰ ਕੌਣ ਆ? ਇਸ ਵੇਲੇ ਸੋਕ ਪੈ ਰਹੀ ਜਿਹੜੀ, ਇਹਦਾ ਜ਼ਿੰਮੇਵਾਰ ਕੌਣ ਆ? ਕੁੱਲ ਮਿਲਾ ਕੇ ਭਾਂਡਾ ਭੱਜਦਾ ਜੀ, ਇਸ ਦਾ ਜ਼ਿੰਮੇਵਾਰ ਹੈ ਠੇਕੇਦਾਰ। ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਕਣਕ ਦੀ ਲਿਫਟਿੰਗ ਨਾਲ ਜੁੜਿਆ ਠੇਕੇਦਾਰੀ ਸਿਸਟਮ ਆੜ੍ਹਤੀਆਂ ਅਤੇ ਕਿਸਾਨਾਂ ਲਈ ਹੋ ਰਿਹਾ ਘਾਤਕ ਸਿੱਧ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਧੀਨ ਆਉਂਦੀ ਮੰਡੀ ਬਰੀਵਾਲਾ ਦੀ ਅਨਾਜ ਮੰਡੀ ਅਤੇ ਇਸ ਦੇ ਆਸ-ਪਾਸ ਦੇ ਖਰੀਦ ਕੇਂਦਰਾਂ ਵਿੱਚੋਂ ਠੇਕੇਦਾਰ ਵੱਲੋਂ ਕਣਕ ਦੀ ਲਿਫਟਿੰਗ ਨਾ ਕੀਤੇ ਜਾਣ ਕਰਕੇ ਲੋਕਾਂ ਅਤੇ ਆੜ੍ਹਤੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਿਕਰਯੋਗ ਹੈ ਕਿ ਠੇਕੇਦਾਰ ਦੀਆਂ ਨੇਕ ਨੀਤੀਆਂ ਨਾ ਹੋਣ ਕਰਕੇ ਏਜੰਸੀਆਂ ਵੱਲੋਂ ਖਰੀਦ ਕੀਤੇ ਹੋਏ ਮਾਲ ਦੀ ਲਿਫਟਿੰਗ ਕਰਨ ਵਾਸਤੇ ਗੱਡੀਆਂ ਦਾ ਪ੍ਰਬੰਧ ਨਾ ਕੀਤੇ ਜਾਣ ਕਾਰਨ ਆੜ੍ਹਤੀਆਂ ਅਤੇ ਕਿਸਾਨਾਂ ਨੂੰ ਝੱਲਣਾ ਪੈ ਰਿਹਾ ਹੈ ਆਰਥਿਕ ਘਾਟਾ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿਸਾਨਾਂ ਦੀ ਖਰੀਦੀ ਹੋਈ ਫਸਲ ਨੂੰ ਚੁਕਵਾਉਣ ਲਈ 7 ਰੁਪਏ ਪ੍ਰਤੀ ਗੱਟਾ ਦੇ ਕੇ ਮਾਲ ਚੁਕਵਾਉਣਾ ਪੈ ਰਿਹਾ ਹੈ ਆੜ੍ਹਤੀਏ ਨੂੰ, ਜਦ ਕਿ ਠੇਕੇਦਾਰ ਵੱਲੋਂ ਆੜ੍ਹਤੀਏ ਨੂੰ 3 ਰੁਪਏ ਪ੍ਰਤੀ ਗੱਟਾ ਵੀ ਹੀ ਦਿੱਤੇ ਜਾਂਦੇ ਹਨ। ਦੂਸਰੇ ਪਾਸੇ ਲੰਮਾ ਸਮਾਂ ਖਰੀਦਿਆ ਮਾਲ ਮੰਡੀਆਂ ਵਿੱਚ ਰਹਿਣ ਕਰਕੇ ਸੋਖਤਾ ਆ ਜਾਂਦੀ ਹੈ। ਉਸ ਦੀ ਪੂਰਤੀ ਨੂੰ ਆੜ੍ਹਤੀ ਅਤੇ ਲੇਬਰ ਮਿਲ ਕੇ ਕਿਸਾਨ ਦੀ ਫਸਲ ਵੱਧ ਤੋਲਣ ਦਾ ਰਵੱਈਆ ਅਪਣਾਇਆ ਜਾਂਦਾ ਹੈ ਅਤੇ ਕਿਸਾਨ ਦੀ ਇਸ ਤਰੀਕੇ ਨਾਲ ਲੁੱਟ ਖਸੁੱਟ ਕੀਤੀ ਜਾਂਦੀ ਹੈ ਅਤੇ ਇਹ ਸਭ ਕਾਸੇ ਦਾ ਫਾਇਦਾ ਠੇਕੇਦਾਰ ਨੂੰ ਮਿਲ ਰਿਹਾ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਦੇਖਿਆ ਜਾਵੇ ਤਾਂ ਵੇਖੋ ਵੀ ਚੁਕਾਈ ਨਾ ਹੋਣ ਕਰਕੇ ਖਰੀਦੇ ਹੋਏ ਗੇਹੂੰ ਦੀ ਫਸਲ ਦੀ ਕੀ ਹਾਲ ਹੋਇਆ ਪਿਆ ਮੰਡੀ ਦੇ ਵਿੱਚ। ਕਿਸੇ ਵੇਲੇ ਵੀ ਮੌਸਮ 'ਚ ਖਰਾਬੀ ਆਉਣ ਕਰਕੇ, ਤਬਦੀਲੀ ਆਉਣ ਕਰਕੇ ਜਦੋਂ ਕਿ ਨੁਕਸਾਨ ਹੋਇਆ ਤਾਂ ਇਹਦਾ ਜ਼ਿੰਮੇਵਾਰ ਕੌਣ ਆ? ਇਸ ਵੇਲੇ ਸੋਕ ਪੈ ਰਹੀ ਜਿਹੜੀ, ਇਹਦਾ ਜ਼ਿੰਮੇਵਾਰ ਕੌਣ ਆ? ਕੁੱਲ ਮਿਲਾ ਕੇ ਭਾਂਡਾ ਭੱਜਦਾ ਜੀ, ਇਸ ਦਾ ਜ਼ਿੰਮੇਵਾਰ ਹੈ ਠੇਕੇਦਾਰ, ਏਜੰਸੀਆਂ ਦੇ ਇੰਸਪੈਕਟਰ ਸਾਹਿਬਾਨ ਅਤੇ ਹੋਰ ਵੀ ਨਾਲ ਜੁੜੇ ਜ਼ਿੰਮੇਵਾਰ ਲੋਕ। ਇਹ ਬਰੀਵਾਲਾ ਮੰਡੀ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਦਿਖਾਈਆਂ ਜਾ ਰਹੀਆਂ। ਸਭ ਰਸਤੇ ਬੰਦ ਹੋ ਚੁੱਕੇ।